ਲੈ ਫਟੂਗੀ ਨਹੀਂ ਇਹ ਬਾਈ। ਲੈ ਦੇਖ ਸਕਦੇ ਹੋ ਬਾਈ, ਕੁਛ ਵੀ ਨਹੀਂ ਹੁੰਦਾ ਇਹਨੂੰ, ਯਾਨੀ ਕਿ ਬਈ ਇੰਨੀ ਇਹ ਚੰਗੀ ਕੁਆਲਿਟੀ ਦੇ ਵਿੱਚ ਆ ਨਾ ਜੀ। ਨਾ ਇਹ ਕੱਪੜਾ ਬਾਈ ਜੀ ਬਹੁਤ ਹੈਵੀ ਕੱਪੜਾ ਹੈਗਾ, ਇਹ ਵੀ ਖਿੱਚ ਲਓ ਕਿਵੇਂ ਮਰਜੀ, ਇਹ ਵੀ ਫਟਦਾ ਨਹੀਂ ਹੈਗਾ। ਲੈ ਦੇਖ ਸਕਦੇ ਹੋ ਬਾਈ ਨਾ, ਉਵੇਂ ਦਾ ਉਵੇਂ ਜਮਾ। ਲੈ ਵੀ ਮਿੱਤਰੋ, ਅੱਜ ਆਏ ਹੋਏ ਆਂਗੇ ਆਪਾਂ ਸ਼ਹਿਰ ਬਰਨਾਲੇ ਦੇ ਵਿੱਚ ਬਾਈ, ਤਰਕਸ਼ੀਲ ਚੌਂਕ, ਜਿੱਥੇ ਹੁੰਦੀ ਆ ਬਈ ਟਰੈਕਟਰਾਂ ਦੀ ਮੰਡੀ। ਤੇ ਅੱਜ ਬਈ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਤਰਪਾਲਾਂ, ਠੀਕ ਹੈ ਜੀ, ਤੂੜੀ ਵਾਸਤੇ, ਮੱਕੀ ਦੇ ਅਚਾਰ ਵਾਸਤੇ ਤੇ ਕੋਈ ਵੀ ਆਪਦਾ ਸੰਦ ਬਈ ਢੱਕਣ ਵਾਸਤੇ। ਪਹੁੰਚਾਂਗੇ ਆਪਾਂ ਪੰਜਾਬ ਢੂਲਾ ਐਂਡ ਤਰਪਾਲ ਸਟੋਰ ਦੇ ਉੱਤੇ ਤੇ ਆਪਾਂ ਤੁਹਾਨੂੰ ਦਿਖਾਉਣਾ ਹੈਗੇ ਬਈ ਸਟਾਕ ਜਿਹੜਾ ਬਹੁਤ ਜ਼ਿਆਦਾ ਬਾਈ ਜੀ ਕੋਲੇ ਆਇਆ ਹੋਏਗਾ। ਤੁਸੀਂ ਇੱਥੋਂ ਕੁਝ ਵੀ ਲੈ ਕੇ ਜਾ ਸਕਦੇ ਹੋਗੇ। ਕੀ ਕੀ ਹੈਗਾ ਆਪਾਂ ਸਾਰੀ ਗੱਲਬਾਤ ਕਰ ਦਿਆਂਗੇ ਤੇ ਤੁਹਾਨੂੰ ਦਿਖਾਉਣਾ ਹੈਗਾ ਆਪਾਂ। ਮਿੱਤਰੋ ਆਜੋ, ਤੁਹਾਨੂੰ ਪਹਿਲਾਂ ਆਪਾਂ ਦਿਖਾਉਣਾ ਜੀ ਤਰਪਾਲਾਂ। ਦੇਖ ਸਕਦੇ ਹੋ ਬਈ ਕੁਆਲਿਟੀ ਬਹੁਤ ਚੰਗੀ ਕੁਆਲਿਟੀ ਹੋਊਗੀ। ਬਾਈ ਜੀ ਕਹਿੰਦੇ ਵੀ ਤੁਹਾਨੂੰ ਚੰਗੀ ਕੁਆਲਿਟੀ ਬਹੁਤ ਘੱਟ ਰੇਟ ਦੇ ਵਿੱਚ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋਗੇ, ਦੇਖ ਸਕਦੇ ਹੋ। ਤੇ ਇਹਦੀ ਬਾਈ ਜੀ ਜਿਹੜੀ ਖਾਸੀਅਤ ਆ ਵੀ ਕਿੰਨਾ ਮਰਜ਼ੀ ਖਿੱਚ ਲਈ ਆਪਾਂ, ਲੈ ਫਟੂਗੀ ਨਹੀਂ ਇਹ ਬਾਈ। ਲੈ ਦੇਖ ਸਕਦੇ ਹੋ ਬਾਈ, ਕੁਛ ਵੀ ਨਹੀਂ ਹੁੰਦਾ ਇਹਨੂੰ, ਯਾਨੀ ਕਿ ਬਈ ਇੰਨੀ ਇਹ ਚੰਗੀ ਕੁਆਲਿਟੀ ਦੇ ਵਿੱਚ ਆ ਨਾ। ਤੇ ਇਹਦੇ ਵਿੱਚ ਬਈ ਅਲੱਗ-ਅਲੱਗ ਵੈਰਾਈਟੀਆਂ ਨੇ ਹਨਾ, ਦੇਖ ਸਕਦੇ ਹੋ। ਇਹ ਜਿਵੇਂ ਹੈਗੀ ਹੈਗੀ ਬਾਈ ਜੀ ਬੋਰੀ ਜੀ ਤੋਂ ਬਣੀ ਹੋਈ ਹੈ ਨਾ, ਇਹ ਵੀ ਬਹੁਤ ਚੰਗੀ ਕੁਆਲਿਟੀ ਹੈਗੀ। ਜਿਵੇਂ ਇਹ ਆ ਗਈਆਂ ਬਾਈ, ਅਲੱਗ-ਅਲੱਗ ਕਲਰਾਂ ਦੇ ਵਿੱਚ ਆ ਗਈਆਂ। ਇਹ ਵੀ ਤਰਪਾਲ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ, ਇਹਦੀ ਵੀ ਉਹੀ ਕੁਆਲਿਟੀ ਹੈਗੀ, ਚੰਗੀ ਕੁਆਲਿਟੀ ਹੈਗੀ। ਤੇ ਇੱਕ ਹੋਰ ਦਿਖਾਉਣਾ ਤੁਹਾਨੂੰ ਆਪਾਂ, ਇਹ ਵਾਲੀ ਬਾਈ ਦੇਖ ਸਕਦੇ ਹੋ ਨਾ। ਤੇ ਇਹ ਵਾਲਾ ਬਾਈ ਤੂੜੀ ਵਾਲੇ ਕੁੱਪ ਨਹੀਂ ਹੁੰਦੇ ਬਾਈ, ਯਾਨੀ ਕਿ ਨਵੇਂ ਤਰੀਕੇ ਦੇ ਜਿਹੜੇ ਕੁੱਪ ਚੱਲੇ ਨੇ, ਉਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਬਾਰਾਂ ਬਾਈ ਸੱਠ ਦਾ ਕੁੱਪ ਆ ਬਾਈ ਇਹ, ਦੇਖ ਸਕਦੇ ਹੋਗੇ। ਅੱਗੇ ਤੁਹਾਨੂੰ ਦਿਖਾਉਣਾ ਜੀ ਇਹ ਵਾਲਾ, ਇਹ ਵੀ ਬਾਈ ਕੁੱਪ ਆ ਨਾ, ਇਹ ਬਾਰਾਂ ਬਾਈ ਨੱਬੇ ਦਾ ਹਨਾ, ਇਹ ਉਸ ਤੋਂ ਵੱਡਾ ਹੈਗਾ, ਬਲੈਕ ਕਲਰ ਦੇ ਵਿੱਚ ਹੈਗਾ। ਬਹੁਤ ਚੰਗੀ ਕੁਆਲਿਟੀ ਇਹਨਾਂ ਦੀ ਵੀ ਬਾਈ, ਹੱਥ ਲਾ ਕੇ ਪਤਾ ਚੱਲਦਾ ਵੀ ਹਾਂ ਵੀ ਕੁਛ ਹੈਗਾ। ਲੈ ਵੀ ਮਿੱਤਰੋ, ਅੱਗੇ ਸੀਜ਼ਨ ਆ ਗਿਆ ਜੀ ਹੁਣ ਮੱਕੀ ਦੇ ਅਚਾਰ ਦਾ, ਤੇ ਉਹਦੇ ਵਾਸਤੇ ਬਈ ਕਾਗਜ਼ ਆਇਆ, ਦੇਖ ਸਕਦੇ ਹੋ, ਬਹੁਤ ਚੰਗੀ ਕੁਆਲਿਟੀ ਦੇ ਵਿੱਚ ਆ ਤੇ ਹੈਵੀ ਆ ਬਾਈ ਪੂਰਾ, ਦੇਖ ਸਕਦੇ ਹੋ। ਇਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋਗੇ। ਤੇ ਅੱਗੇ ਤੁਹਾਨੂੰ ਦਿਖਾਉਣਾ ਬਾਈ ਡਬਲ ਕੋਟ ਦੇ ਵਿੱਚ ਹਨਾ, ਇਹ ਵਾਲਾ ਕਾਗਜ਼ ਆ ਬਈ ਬਲੈਕ ਤੇ ਪਿਛਲੇ ਪਾਸੋਂ ਵਾਈਟ ਹਨਾ, ਇਹ ਵੀ ਬਾਈ ਬਹੁਤ ਚੰਗੀ ਕੁਆਲਿਟੀ ਦੇ ਵਿੱਚ ਆ, ਦੇਖ ਸਕਦੇ ਹੋਗੇ। ਬਾਕੀ ਬਾਈ ਹੋਰ ਬਹੁਤ ਕੁਛ ਆਉਂਦਾ, ਦੇਖ ਸਕਦੇ ਹੋ। ਜਿਵੇਂ ਇਹ ਆ ਗਿਆ, ਆਇਆ ਅੱਗੇ ਹੋਰ ਦਿਖਾ ਦੀ ਤੁਹਾਨੂੰ ਨਾ। ਇੱਕ ਇਹ ਬਾਈ ਵੱਡੇ ਦੇ ਵਿੱਚ ਆ ਗਿਆ ਨਾ, ਜਿਵੇਂ ਕਿਸੇ ਕੋਲੇ ਜ਼ਿਆਦਾ ਅਚਾਰ ਹੁੰਦਾ ਗਾ, ਪਿੱਟ ਜ਼ਿਆਦਾ ਵੱਡਾ ਹੁੰਦਾ ਬਾਈ, ਤਾਂ ਇਹ ਆ ਗਿਆ ਪੂਰਾ ਹੈਵੀ ਹੈਗਾ ਤੇ ਬਹੁਤ ਲੰਮਾ ਗਾ, ਯਾਨੀ ਕਿ ਇੱਕੋ ਟੋਟੇ ਦੇ ਵਿੱਚ ਤੁਹਾਡਾ ਸਾਰਾ ਕੰਮ ਸਰ ਜੂਗਾ। ਤੇ ਇੱਕ ਇਹ ਆ ਗਿਆ ਬਾਈ ਜੀ ਬਲੈਕ, ਇਹ ਹੈਗਾ ਜੀ ਚੌਵੀ ਗੁਣਾ ਪਚੱਤਰ ਨਾ, ਦੇਖ ਸਕਦੇ ਹੋਗੇ। ਇਹ ਵੀ ਬਹੁਤ ਹੈਵੀ ਕੁਆਲਿਟੀ ਦੇ ਵਿੱਚ ਆ, ਵਧੀਆ ਕੁਆਲਿਟੀ ਦੇ ਵਿੱਚ ਆ। ਤੇ ਰੇਟ ਬਈ ਬਾਈ ਜੀ ਕਹਿੰਦੇ ਵੀ ਤੁਹਾਨੂੰ ਤੁਸੀਂ ਇੱਥੇ ਆ ਜਾਓ, ਪੁੱਛ ਕੇ ਆ ਜਾਓ ਤੇ ਤੁਹਾਨੂੰ ਰੇਟ ਜਿਹੜਾ ਜਾਇਜ਼ ਮਿਲੂਗਾ। ਤੇ ਆ ਜਾਓ, ਤੁਹਾਨੂੰ ਅੱਗੇ ਦਿਖਾਉਣਾ ਹੈਗੇ ਆਪਾਂ। ਲੈ ਵੀ ਮਿੱਤਰੋ, ਇਹ ਆ ਗਿਆ ਉਹ ਤਰਪਾਲਾਂ ਵੀ ਟਰੱਕ, ਟਰਾਲੇ, ਬਲੈਰੋ, ਪਿਕਅਪ, ਟੈਂਪੋ, ਜੋ ਵੀ ਬਈ ਇਹ ਤੁਸੀਂ ਇਹਦੇ ਨਾਲ ਢੱਕ ਸਕਦੇ ਹੋ, ਦੇਖ ਸਕਦੇ ਹੋਗੇ। ਬਹੁਤ ਚੰਗੀ ਕੁਆਲਿਟੀ ਦੇ ਵਿੱਚ ਨੇ, ਕੱਪੜੇ ਵਾਲੀਆਂ ਨੇ ਨਾ ਇਹ। ਦਿਖਾ ਦੇ ਬੱਬੂ ਸਮਾਰ ਕੇ ਬਈ, ਬਹੁਤ ਹੈਵੀ ਦੇ ਵਿੱਚ ਨੇ, ਦਿਖਾਈ ਸਮਾਰ ਕੇ। ਇਹ ਆ ਗਈਆਂ, ਜਿਵੇਂ ਇਹ ਆ ਗਈਆਂ, ਇਹ ਆ ਗਈਆਂ, ਵੈਰਾਈਟੀ ਬਹੁਤ ਜ਼ਿਆਦਾ ਆ ਨਾ ਉਰੇ। ਇਹ ਆ ਗਈਆਂ ਬਈ, ਦੇਖ ਸਕਦੇ ਹੋ ਨਾ ਕਿ ਇਹ ਵੀ ਤੁਸੀਂ ਲੈ ਕੇ ਜਾ ਸਕਦੇ। ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ, ਵਾਟਰ ਪ੍ਰੂਫ ਬਈ, ਯਾਨੀ ਕਿ ਜਿਵੇਂ ਆਪਣੀਆਂ ਕੰਬਾਈਨਾਂ ਹੁੰਦੀਆਂ ਨਾ, ਉਹਨਾਂ ਨੂੰ ਢੱਕਣ ਵਾਸਤੇ ਇਹ ਆਉਂਦਾ ਜੀ ਫੌਜੀ ਕਵਰ ਜਾਂ ਨਾ। ਇਹ ਸਮਾਰ ਕੇ ਕੱਢੀ ਇਸ ਵਿੱਚੋਂ, ਲੈ ਵੀ ਲੈ ਵੀ ਕੰਬਾਈਨ ਦਾ ਕਵਰ ਆ ਗਿਆ, ਦੇਖ ਸਕਦੇ ਹੋ। ਇਹ ਵਾਟਰ ਪ੍ਰੂਫ ਹੋਊਗਾ ਵੀ, ਇਦਾਂ ਕਰਕੇ ਹੋਊਗਾ, ਦੇਖ ਸਕਦੇ ਹੋ ਵੀ ਬਹੁਤ ਚੰਗੀ ਕੁਆਲਿਟੀ ਹੈਗੀ। ਇਹਨਾਂ ਤੁਸੀਂ ਆਪਦੀ ਫੁੱਲ ਕੰਬਾਈਨ ਜਿਹੜੀ ਢੱਕ ਸਕਦੇ ਹੋਗੇ। ਤੇ ਇੱਕ ਇਹ ਵਾਲੇ ਤਰਪਾਲਾਂ ਆ ਗਏ ਵੀ, ਇਹ ਵੀ ਕੰਬਾਈਨ ਨੂੰ ਢੱਕਣ ਵਾਸਤੇ ਨਾ, ਇਹ ਵੀ ਡਬਲ ਦੇ ਵਿੱਚ ਆ ਗਿਆ ਵੀ ਇਧਰਲੀ ਸਾਈਡ ਆਪਣਾ ਦੂਜਾ ਕਾਗਜ਼ ਲੱਗਿਆ, ਯਾਨੀ ਕਿ ਇਹਦੇ ਵਿੱਚ ਦੀ ਪਾਣੀ ਕ੍ਰੋਸ ਨਹੀਂ ਹੋਊਗਾ ਨਾ। ਬਹੁਤ ਚੰਗੀ ਕੁਆਲਿਟੀ ਹੈ ਤੇ ਹੈਵੀ ਦੇ ਵਿੱਚ ਹੈਗਾ। ਤੇ ਅੱਗੇ ਆ ਜਾਓ ਬਈ, ਇਹ ਵਾਲੇ ਕਵਰ ਹੁੰਦੇ ਨੇ ਨਾ, ਉਹੀ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਗਾ, ਉਹੀ ਇਹ ਚੀਜ਼ ਪਈ ਹੈਗੀ। ਹੁਣ ਇੱਧਰ ਛੋਟਾ ਪਿਆ, ਤੁਹਾਨੂੰ ਇਹ ਦਿਖਾਉਣੇ ਆ ਅਸਲ ਖੋਲ ਕੇ ਵੀ ਹੈ ਹੁੰਦਾ ਕਿੱਦਾਂ ਦਾ ਹੈ ਨਾ। ਤੇ ਦੇਖੋ ਬਈ, ਇਹ ਇਦਾਂ ਦਾ ਹੁੰਦਾ ਕਾਗਜ਼, ਯਾਨੀ ਕਿ ਇਹਦੇ ਵਿੱਚ ਦੀ ਪਾਣੀ ਕ੍ਰੋਸ ਨਹੀਂ ਹੋਊਗਾ। ਬਹੁਤ ਚੰਗੀ ਕੁਆਲਿਟੀ ਹੈਗੀ ਤੇ ਹੈਵੀ ਦੇ ਵਿੱਚ ਹੈਗਾ, ਜਿਵੇਂ ਇੰਨਾ ਕੁ ਕੱਪੜਾ ਵੀ ਫੁੱਲ ਹੈਵੀ ਆ ਇਹ, ਕੋਈ ਲੋ ਕੁਆਲਿਟੀ ਆ ਨਹੀਂ ਹੈਗਾ। ਬਾਕੀ ਬਾਈ ਜੀ ਬਹੁਤ ਜ਼ਿਆਦਾ ਵੈਰਾਈਟੀ ਪਈ ਹੈਗੀ। ਤੇ ਆਜੋ ਤੁਹਾਨੂੰ ਹੋਰ ਦਿਖਾਉਣੇ ਹੈਗੇ ਬਈ ਆਪਾਂ। ਲੈ ਵੀ ਆਜੋ, ਹੁਣ ਤੁਹਾਨੂੰ ਆਪਾਂ ਦਿਖਾਉਣਗੇ ਘਰੇ ਆਮ ਜਿਹੜੇ ਵਰਤੇ ਜਾਣ ਵਾਲੇ, ਯਾਨੀ ਕਿ ਤੁਸੀਂ ਕੁਛ ਵੀ ਢੱਕ ਸਕਦੇ ਹੋ ਨਾ ਇਹ ਚੀਜ਼ ਨਾਲ। ਇਹ ਕੱਪੜਾ ਬਾਈ ਜੀ ਬਹੁਤ ਹੈਵੀ ਕੱਪੜਾ ਹੈਗਾ, ਇਹ ਵੀ ਖਿੱਚ ਲਓ ਕਿਵੇਂ ਮਰਜ਼ੀ, ਇਹ ਵੀ ਫਟਦਾ ਨਹੀਂ ਹੈਗਾ। ਲੈ ਦੇਖ ਸਕਦੇ ਹੋ ਨਾ, ਉਵੇਂ ਦਾ ਉਵੇਂ ਜਮਾ। ਇਹ ਤੁਸੀਂ ਬਾਈ ਜੀ ਘਰੇ ਯੂਜ਼ ਕਰ ਸਕਦੇ ਹੋ ਬਾਈ। ਇਹ ਜਿਹੜਾ ਆਉਂਦਾ ਜੀ ਭੂੰਗ ਢੱਕਣ ਵਾਸਤੇ ਨਾ, ਦੇਖ ਸਕਦੇ ਹੋ ਫੁੱਲ ਹੈਵੀ ਦੇ ਵਿੱਚ ਹੈ ਵੀ ਵੀਹ ਗੁਣਾ ਚਾਲੀ ਦਾ ਭੂੰਗ ਜੋ ਤੁਸੀਂ ਆਹ ਕੱਪੜੇ ਨਾਲ ਢੱਕ ਸਕਦੇ ਹੋਗੇ, ਕਿਉਂਕਿ ਬਾਈ ਜਦੋਂ ਭੂੰਗ ਜਾਂਦਾ ਨਾ ਉੱਡਦਾ ਉੱਪਰੋਂ ਨਾ, ਯਾਨੀ ਕਿ ਜੇ ਤੁਸੀਂ ਇਹ ਪਾਓਗੇ ਤਾਂ ਉੱਡੂਗਾ ਨਹੀਂ ਬਾਈ, ਦੇਖ ਸਕਦੇ ਹੋਗੇ। ਇੱਕ ਇਹ ਆ ਗਿਆ ਕਾਗਜ਼ ਆ ਗਿਆ ਵੀ ਬਲੈਕ ਕਲਰ ਦੇ ਵਿੱਚ, ਡਬਲ ਸ਼ੇਡ ਦੇ ਵਿੱਚ ਆ ਨਾ, ਮੈਨੂੰ ਲੱਗਦਾ ਵੀ ਹਾਂ ਡਬਲ ਸ਼ੇਡ ਦੇ ਵਿੱਚ ਆ ਬਾਈ, ਦੇਖ ਸਕਦੇ ਹੋ। ਯਾਨੀ ਕਿ ਇਹ ਵੀ ਤੁਸੀਂ ਮੱਕੀ ਦੇ ਅਚਾਰ ਵਾਸਤੇ ਬਾਈ ਬਹੁਤ ਚੰਗਾ ਗਾ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆ, ਦੇਖ ਸਕਦੇ ਹੋ ਨਾ, ਹੈਵੀ ਦੇ ਵਿੱਚ ਹੈਗਾ। ਤੇ ਹੋਰ ਦਿਖਾ ਦਈਏ ਕੀ ਕੁਛ ਪਿਆ, ਬਹੁਤ ਕੁਛ ਪਿਆ ਗਾ। ਇਹ ਆ ਗਏ ਬਾਈ ਬੈੱਡ ਨਾ, ਟਰਾਲੀਆਂ ਦੇ ਬੈੱਡ ਆ ਗਏ ਬਈ ਬਣੇ ਬਣਾਏ। ਤੁਸੀਂ ਇੱਥੋਂ ਬਈ ਟਰਾਲੀਆਂ ਦੇ ਬੈੱਡ ਬਣੇ ਬਣਾਏ ਇੱਥੋਂ ਲੈ ਕੇ ਜਾ ਸਕਦੇ ਹੋ ਢੱਕਣ ਵਾਸਤੇ, ਬਹੁਤ ਚੰਗੀ ਕੁਆਲਿਟੀ ਦੇ ਵਿੱਚ ਨੇ। ਤੇ ਤੁਹਾਨੂੰ ਮੱਛਰਦਾਨੀਆਂ ਦਿਖਾਉਂਦੇ ਆ ਬਈ, ਆਜੋ ਨਾ। ਜਿਵੇਂ ਬਾਈ ਹੁਣ ਗਰਮੀ ਆ ਗਈ ਤੇ ਗਰਮੀ ਦੇ ਨਾਲ ਨਾਲ ਆਊਗਾ ਮੱਛਰ ਪਸ਼ੂਆਂ ਵਾਸਤੇ, ਤੇ ਬਾਕੀ ਜੇ ਤੁਸੀਂ ਆਪਦੇ ਵਾਸਤੇ ਵੀ ਇਹਨਾਂ ਤਿਆਰ ਕਰਨੀ ਆ ਤਾਂ ਤੁਸੀਂ ਬਈ ਮੱਛਰਦਾਨੀ ਵੀ ਤਿਆਰ ਕਰ ਸਕਦੇ ਹੋ। ਇਹ ਤਾਰ ਲਈ ਆਪਾਂ। ਲੈ ਬਈ ਦੇਖੋ ਬਈ, ਇਹ ਮੱਛਰਦਾਨੀ ਆ ਗਈ ਆ ਬਈ, ਤੁਸੀਂ ਇੱਥੋਂ ਲੈ ਕੇ ਜਾਓ ਤੇ ਪਸ਼ੂਆਂ ਵਾਸਤੇ ਤੇ ਇਹ ਤੋਂ ਤੁਸੀਂ ਮੱਛਰਦਾਨੀ ਵੀ ਤਿਆਰ ਕਰ ਸਕਦੇ ਹੋ। ਤੇ ਜੇ ਆਪਦੇ ਵਾਸਤੇ ਬਈ, ਜੇ ਕੋਈ ਮੇਰਾ ਵੀਰ ਮੋਟਰ ਮੋਟਰ ਦੇ ਉੱਪਰ ਜਾ ਕੇ, ਤਾਂ ਤੁਸੀਂ ਆਪਦੇ ਵਾਸਤੇ ਵੀ ਇਹ ਤੋਂ ਮੱਛਰਦਾਨੀ ਤਿਆਰ ਕਰ ਸਕਦੇ ਹੋਗੇ। ਫੁੱਲ ਦਾ ਫੁੱਲ ਤੁਸੀਂ ਥਾਨ ਇੱਦਾਂ ਕਰਕੇ ਲੈ ਕੇ ਜਾ ਸਕਦੇ ਹੋ। ਆਜੋ ਬਈ ਹੋਰ ਦਿਖਾਉਣਾ ਤੁਹਾਨੂੰ, ਮੱਛਰਦਾਨੀ ਹੋਰ ਵੀ ਹੈਗੀਆਂ ਨੇ। ਇਹ ਬਣੀਆਂ ਬਣਾਈਆਂ ਮੱਛਰਦਾਨੀਆਂ ਨੇ ਬਈ, ਦੇਖ ਸਕਦੇ ਹੋ। ਜਿਹੜੇ ਮੇਰੇ ਵੀਰ ਬਈ ਖੇਤਾਂ ਵਾਲੇ ਨਾ ਮੋਟਰਾਂ 'ਤੇ ਪੈਂਦੇ ਨੇ ਜਾਂ ਫਿਰ ਘਰੇ ਵੀ ਬਈ ਹਨਾ, ਤਾਂ ਤੁਸੀਂ ਇੱਦਾਂ ਕਰਕੇ ਮੱਛਰਦਾਨੀਆਂ ਬਣੀ ਬਣਾਈ ਦੇਖੋ ਬਈ, ਇੱਦਾਂ ਕਰਕੇ ਮੰਜੇ 'ਤੇ ਲਾਓ ਤੇ ਮੱਛਰਦਾਨੀ ਰੈਡੀ ਆ, ਪੂਰੀ ਬਣੀ ਬਣਾਈ ਆ ਬਈ ਇਹ। ਇੱਦਾਂ ਹੀ ਕਰਕੇ ਤੁਸੀਂ ਇਹ ਵੀ ਇੱਥੋਂ ਲੈ ਕੇ ਜਾ ਸਕਦੇ ਹੋ। ਫੁੱਲ ਹੈਵੀ ਦੇ ਵਿੱਚ ਆ, ਵਧੀਆ ਹੈਗੀ, ਦੇਖ ਸਕਦੇ ਹੋ। ਬੱਬੂ ਦਿਖਾ ਦੇ ਮਾੜਾ ਜਿਹਾ ਨੇੜੇ ਕਰਕੇ, ਬਰੀਕ ਦੇ ਵਿੱਚ ਹੈਗੀ, ਮੋਟੀ ਜਿਹੀ ਨਹੀਂ ਹੈਗੀ ਵੀ ਇਹ 'ਚ ਮੱਛਰ ਕ੍ਰੋਸ ਹੋ ਜਾਊਗਾ ਨਾ, ਦੇਖ ਸਕਦੇ ਹੋ ਬਾਈ। ਬਾਕੀ ਹੋਰ ਵੀ ਪਈਆਂ ਨੇ, ਉਹ ਦੇਖ ਸਕਦੇ ਹੋ, ਬਹੁਤ ਕੁਛ ਆ ਬਾਈ। ਆ ਜਾਓ।
ਲੈ ਵੀ ਮਿੱਤਰੋ, ਇੱਕ ਇਹ ਆ ਗਏ ਜੀ ਭੂੰਗ ਦੇ ਕੱਪੜੇ ਤੋਂ ਬਣੇ ਹੋਏ ਕੁੱਪ ਨਾ, ਦੇਖ ਸਕਦੇ ਹੋਗੇ। ਇਹ ਵੀ ਪੂਰੇ ਵਧੀਆ ਨੇ। ਬੱਬੂ ਦਿਖਾ ਮਾੜਾ ਜਿਹਾ ਨੇੜੇ ਕਰਕੇ ਨਾ, ਪਤਾ ਲੱਗ ਜਾਂਦਾ ਕੁਆਲਿਟੀ ਦਾ ਕਿੱਦਾਂ ਦੀ ਆ। ਬਹੁਤ ਚੰਗੀ ਕੁਆਲਿਟੀ ਆ ਬਈ, ਦੇਖ ਸਕਦੇ ਹੋ ਨਾ। ਤੇ ਇੱਕ ਰੱਸੀਆਂ ਦਿਖਾਉਣਾ ਤੁਹਾਨੂੰ ਬਈ, ਦੇਖ ਸਕਦੇ ਹੋ ਨਾ। ਇੱਥੇ ਤੁਸੀਂ ਹਰੇਕ ਤਰ੍ਹਾਂ ਦੀ ਰੱਸੀ ਵੀ ਲੈ ਕੇ ਜਾ ਸਕਦੇ ਹੋ, ਜਿਵੇਂ ਉਹ ਗੋਲ ਹੋ ਗਈ ਰੱਸੀ ਹੈ ਨਾ, ਉੱਦਾਂ ਦੀ ਹੋ ਗਈ, ਤੇ ਇੱਕ ਆਹ ਹੋ ਗਈ ਕੱਪੜੇ ਵਾਲੀ ਰੱਸੀ ਹੋ ਗਈ, ਇਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋਗੇ। ਤੇ ਇੱਕ ਆਹ ਚੀਜ਼ ਦਿਖਾਉਣਾ ਬਈ, ਬਹੁਤ ਚੰਗੀ ਕੁਆਲਿਟੀ ਦੇ ਵਿੱਚ ਆ ਨਾ, ਵਧੀਆ ਲੱਗੀ ਯਾਰ ਹਨਾ, ਦੇਖ ਸਕਦੇ ਹੋ। ਇਹਨੂੰ ਆਪਾਂ ਕਹਿੰਦੇ ਹੁੰਦੇ ਆ ਜੀ ਬੈਂਤ, ਬੈਂਤ ਦੀ ਰੱਸੀ ਨਾ, ਦਿਖਾ ਦੇ ਬੱਬੂ, ਹੈਵੀ ਦੇ ਵਿੱਚ ਆ ਗਈ। ਇਹਨੂੰ ਆਪਾਂ ਕਿਤੇ ਵੀ ਯੂਜ਼ ਕਰ ਸਕਦੇ ਹਾਂ, ਚਾਹੇ ਬਾਈ ਜੀ ਤੁਸੀਂ ਇਹ ਨਾਲ ਮੰਜੇ ਬੁਣ ਲਓ, ਤੁਸੀਂ ਮੰਜੇ ਵੀ ਨਾਲ ਬੁਣ ਸਕਦੇ ਹੋ ਕਿ ਇੰਨੀ ਚੰਗੀ ਕੁਆਲਿਟੀ ਹੈਗੀ। ਬਾਕੀ ਬਾਈ ਜੀ ਜਿਵੇਂ ਆਪਾਂ ਉਹ ਕਰਦੇ ਹੁੰਦੇ ਨਾ ਉੱਪਰ ਦੇ ਬੰਨਣ ਵਾਸਤੇ ਟਰਾਲੇ, ਟਰੱਕ ਟਰਾਲੇ ਦੇ ਉੱਪਰ ਦੀ, ਤਾਂ ਉੱਥੇ ਵੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਬਾਈ ਜੀ ਕਲਰ ਆ ਕੇ ਦੇਖ ਸਕਦੇ ਹੋ, ਵਾਈਟ 'ਚ ਆ ਗਿਆ, ਬਲੈਕ 'ਚ ਆ ਗਿਆ, ਇਹ ਵਾਲਾ ਕਲਰ ਆ ਗਿਆ, ਤੇ ਕੁਛ ਕੁ ਇਹ ਰੱਸੀਆਂ ਵੀ ਦੇਖ ਸਕਦੇ ਹੋ, ਇਹ ਵੀ ਕਿਤੇ ਨਾ ਕਿਤੇ ਯੂਜ਼ ਹੁੰਦੀ ਹੋਊ, ਇਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਲੈ ਵੀ ਐਂਡ ਤੇ ਦਿਖਾਉਣਾ ਤੁਹਾਨੂੰ ਹਰਾ ਕੱਪੜਾ ਨਾ, ਦੇਖ ਸਕਦੇ ਹੋਗੇ। ਇਹ ਹੁੰਦਾ ਵੀ ਆਮ ਆਪਣੇ ਘਰੇ ਬਾਗ ਬਗੀਚੇ ਦੇ ਵਾਸਤੇ ਢੱਕਣ ਵਾਸਤੇ, ਜਾਂ ਫਿਰ ਉੱਦਾਂ ਵੀ ਬਾਈ ਛਾਂ ਦੇ ਵਾਸਤੇ ਨਾ। ਇਹਦੇ ਵਿੱਚੋਂ ਲਗਭਗ ਤੁਸੀਂ ਇਹ ਸਮਝ ਲਓ ਵੀ ਮੈਨੂੰ ਲੱਗਦਾ ਵੀ ਇਹ ਹੋਊਗਾ ਫਿਫਟੀ ਪਰਸੈਂਟ ਵਾਲਾ ਹੋਊਗਾ ਹੈ ਨਾ, ਦੇਖ ਸਕਦੇ ਹੋਗੇ। ਲੈ ਵੀ ਮਿੱਤਰੋ, ਇਹ ਨਾਲ ਵੀ ਤੁਸੀਂ ਇਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋਗੇ। ਬਾਕੀ ਬਈ ਸਕਰੀਨ ਦੇ ਉੱਪਰ ਨੰਬਰ ਹੈਗਾ ਗਾ, ਆ ਜਾਓ ਸ਼ਹਿਰ ਬਰਨਾਲਾ, ਤਰਕਸ਼ੀਲ ਚੌਂਕ, ਟਰੈਕਟਰਾਂ ਦੀ ਮੰਡੀ, ਉੱਥੇ ਪੰਜਾਬ ਢੂਲਾ ਐਂਡ ਤਰਪਾਲ ਸਟੋਰ ਦੇ ਉੱਤੋਂ ਤੁਸੀਂ ਇੱਥੋਂ ਕੁਛ ਵੀ ਲੈ ਕੇ ਜਾ ਸਕਦੇ ਹੋ। ਕਰ ਲਓ ਸੰਪਰਕ ਬਈ, ਧੰਨਵਾਦ ਜੀ।